ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਨੂੰ ਪਤਾ ਹੈ ਭਾਈ ਗੁਰਜੀਤ ਸਿੰਘ ਜੀ ਖੇੜੀ ਨਿਗਾਹੀਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਥਾਵਾਂ ਥਾਵਾਂ ਤੇ ਬੇਅਦਬੀ ਹੋ ਰਹੀ ਹੈ, ਉਸ ਨੂੰ ਰੋਕਣ ਵਾਸਤੇ, ਕਾਨੂੰਨ ਬਣਾਉਣ ਵਾਸਤੇ ਸਾਰੀ ਸਰਦੀ ਦਾ ਸਮਾਂ ਉਹਨਾਂ ਨੇ ਸਿਆਲ ਦਾ ਉਹ ਟਾਵਰ ਦੇ ਉੱਤੇ ਲੰਘਾਇਆ ਤੇ ਹੁਣ ਗਰਮੀ ਵੀ ਅੱਤ ਦੀ ਸ਼ੁਰੂ ਹੋ ਗਈ ਹੈ, ਹਨੇਰੀਆਂ ਝੱਖੜ ਤੇ ਜੋ ਹਾਲਾਤ ਉਹਨਾਂ ਦੇ ਸਰੀਰ ਦੇ ਬਣ ਚੁੱਕੇ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਉਹਨਾਂ ਦਾ ਜਿਹੜਾ ਇੱਕੋ ਇੱਕ ਮਨੋਰਥ ਹੈ ਵੀ ਪਾਤਸ਼ਾਹ ਜੀ ਦੀ ਬੇਅਦਬੀ ਰੁਕੇ, ਉਹਦੇ ਵਾਸਤੇ ਕਾਨੂੰਨ ਇੰਨਾ ਸਖਤ ਬਣੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਕਿਵੇਂ ਕੋਈ ਥਾਂ ਥਾਂ ਰੋਲ ਕੇ ਫਿਰ ਉਹ ਬੇਖੌਫ ਹੋ ਕੇ ਆਪਦੀ ਆਜ਼ਾਦੀ ਨਾਲ ਘੁੰਮਦੇ ਨੇ ਲੋਕ। ਉਹ ਉਹਨਾਂ ਨੂੰ ਇੰਨੀਆਂ ਜ਼ਿਆਦਾ ਸਜ਼ਾਵਾਂ ਸਖਤ ਮਿਲਣ, ਜਿਹੜੇ ਕੋਈ ਇਸ ਗੱਲ ਬਾਰੇ ਸੋਚਣ ਵੀ, ਤਾਂ ਕਿ ਮਿਸਾਲ ਕਾਇਮ ਹੋ ਸਕੇ, ਮੁੜ ਕੇ ਕੋਈ ਸਤਿਗੁਰਾਂ ਜੀਆਂ ਦੇ ਸਰੂਪ ਦੀ ਬੇਅਦਬੀ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਾ ਕਰ ਸਕੇ। ਆਪ ਜੀ ਨੂੰ ਸਾਰਿਆਂ ਨੂੰ, ਸੰਗਤਾਂ ਨੂੰ ਬੇਨਤੀ ਹੈ, ਜਿਵੇਂ ਕਿਵੇਂ ਵੀ ਹੋ ਸਕੇ ਆਪ ਜੀ ਸਾਰੇ ਕੰਮ ਧੰਦੇ ਛੱਡ ਕੇ 10 ਮਈ ਸ਼ਨੀਚਰਵਾਰ ਨੂੰ ਆਪ ਜੀ ਸਾਰੇ ਸੰਗਤਾਂ ਵੱਧ ਤੋਂ ਵੱਧ ਸਮਾਂ ਕੱਢ ਕੇ ਉਹਨਾਂ ਪਿਆਰਿਆਂ ਵਾਸਤੇ, ਉਹਨਾਂ ਦੇ ਅੰਦਰ ਦੇ ਦਰਦ ਨੂੰ ਪਛਾਣਦੇ ਹੋਏ ਆਪਾਂ ਗੁਰੂ ਮਹਾਰਾਜ ਜੀ ਦੇ ਅੱਗੇ ਤਰਲਾ ਕਰਨ ਵਾਸਤੇ ਆਪਾਂ ਇੱਥੇ ਬੈਠਣਾ ਮਿਲ ਕੇ, ਤੇ ਤਾਂ ਕਿ ਇਹ ਸਰਕਾਰ ਦੇ ਕੰਨਾਂ ਤੱਕ ਕੋਈ ਗੱਲ ਪਹੁੰਚ ਸਕੇ ਅਤੇ ਕੋਈ ਕਾਨੂੰਨ ਬਣ ਸਕੇ। ਸਾਰੀ ਸੰਗਤ ਜਿਵੇਂ ਕਿਵੇਂ ਵੀ ਹੋ ਸਕਦਾ ਆਪਦੇ ਸਾਰੇ ਕੰਮ ਧੰਦੇ ਸੰਕੋਚਦੇ ਹੋਏ ਇਸ ਜਗ੍ਹਾ ਤੇ BSNL tower ਨੇੜੇ ਤਹਿਸੀਲ ਸਮਾਣਾ, ਆਪ ਸਾਰੀ ਸੰਗਤ ਜਿਵੇਂ ਕਿਵੇਂ ਵੀ ਸਮਾਂ ਕੱਢ ਕੇ ਜ਼ਰੂਰ ਹਾਜ਼ਰੀ ਭਰੋ ਜੀ। ਸਤਿਗੁਰੂ ਜੀ ਦਇਆ ਕਰਨ, ਆਪਾਂ ਸਾਰੇ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੋ ਕੇ ਸਮਾਂ ਕੱਢ ਕੇ ਮਹਾਰਾਜ ਦੇ ਅੱਗੇ ਬੇਨਤੀ ਤਰਲੇ ਕਰੀਏ, ਤਾਂ ਕਿ ਉਸ ਪਿਆਰੇ ਵੀਰ ਦੀ ਜਿਹੜੀ ਹੈ ਉਹ ਦਰਦ ਨੂੰ, ਪੀੜਾ ਨੂੰ ਪਛਾਣਦੇ ਹੋਏ ਆਪਾਂ ਉਹਨਾਂ ਦੇ ਨਾਲ ਖੜ੍ਹੇ ਹੋ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।